ਕਰਾਵਣ ਆਇਆ, ਕਰਾਵਣ ਆਇਆ ਰਾਮ, ਹਰ ਕੰਮ ਕਰਾਵਣ ਆਇਆ ਰਾਮ। ਪੂਰਨ ਪੁਰਖ ਅਜੁਤ ਅਬਿਨਾਸੀ। ਪੂਰਨ ਪੁਰਖ ਅਜੁਤ ਅਬਿਨਾਸੀ, ਜਸ ਵੇਦ ਪੁਰਾਣੀ ਗਾਇਆ। ਜਸ ਵੇਦ ਪੁਰਾਣੀ ਗਾਇਆ। ਆਪਣਾ ਬਿਰਦ ਰਖਿਆ ਪਰਮੇਸ਼ਰ। ਆਪਣਾ ਬਿਰਦ ਰਖਿਆ ਪਰਮੇਸ਼ਰ। ਨਾਨਕ ਨਾਮ ਧਿਆਇਆ, ਨਾਨਕ ਨਾਮ ਧਿਆਇਆ। ਸੰਤਾਂ ਕੇ ਕਾਰਜ ਆਪ ਖਲੋਇਆ, ਸੰਤਾਂ ਕੇ
ਕਾਰਜ
ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ, ਹਰ ਕੰਮ ਕਰਾਵਣ ਆਇਆ ਰਾਮ। ਧਰਤ ਸੁਹਾਵੀ ਤਾਲ ਸੁਹਾਵਾ, ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਸੰਤਾਂ ਕੇ ਕਾਰਜ ਆਪ ਖਲੋਇਆ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ, ਹਰ ਕੰਮ ਕਰਾਵਣ ਆਇਆ ਰਾਮ, ਹਰ ਕੰਮ ਕਰਾਵਣ ਆਇਆ ਰਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਬਹੁਤ ਬਹੁਤ ਧੰਨਵਾਦ ਭਾਈ ਗੁਰਤੇਜ ਸਿੰਘ ਜੀ ਬਠਿੰਡਾ, ਜਿਨ੍ਹਾਂ ਨੇ ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਜਿਹੜੇ ਵੀ ਲੋਕ ਅਕਾਲ ਪੁਰਖ ਦੇ ਭੇਜੇ ਹੋਏ ਸੰਤ ਮਹਾਂਪੁਰਖ ਚੰਗੇ ਕੰਮ ਕਰਦੇ ਨੇ, ਗੁਰੂ ਦੇ ਲੜਨ ਜੋੜਨ ਦਾ ਯਤਨ ਕਰਦੇ ਨੇ, ਉਹਨਾਂ ਦੇ ਕਾਰਜ ਅਕਾਲ ਪੁਰਖ ਆਪ ਹੀ ਨੇਪਰੇ ਚਾੜ੍ਹਦੇ ਨੇ। 15ਵੀਂ ਗੁਰਬਾਣੀ ਸੰਥਿਆ ਸਮਾਪਤੀ ਸਮਾਗਮ ਜਿਹੜੇ ਅੱਜ ਹੋ ਰਹੇ ਨੇ, 15 ਸੰਥਿਆ ਇਦੋਂ ਪਹਿਲਾਂ ਬਾਬਾ ਹਜੂਰਾ ਸਿੰਘ ਜੀ ਤੋਂ ਆਪ ਅਕਾਲ ਪੁਰਖ ਪਰਮੇਸ਼ਰ ਨੇ ਨਿਸ਼ਕਾਮ ਸੰਥਿਆ ਕਰਵਾ ਲਈਆਂ ਨੇ ਉਹਨਾਂ ਦੇ ਸਿਰ ਤੇ ਹੱਥ ਰੱਖ ਕੇ। ਸੋ ਹੁਣ ਮੈਂ ਬੇਨਤੀ ਕਰਦਾ ਭਾਈ ਸੁਖਚੈਨ ਸਿੰਘ ਜੀ ਹਜੂਰੀ ਰਾਗੀ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ, ਜੋ ਕਿ ਉਚੇਚੇ ਤੌਰ ਤੇ ਪਹੁੰਚੇ ਨੇ, ਸੋ ਉਹਨਾਂ ਨੂੰ ਬੇਨਤੀ ਹੈ ਕਿ 10:40 ਤੱਕ ਉਹ ਸੰਗਤਾਂ ਨੂੰ ਗੁਰੂ ਦੇ ਲੜਨ ਜੋੜਨ ਦਾ ਯਤਨ ਕਰਨਗੇ ਜੀ। ਉਚੇਚੇ ਤੌਰ ਤੇ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਇਹ ਜੱਥਾ, ਹਜੂਰੀ ਜੱਥਾ ਪਹੁੰਚਿਆ ਹੈ। ਸੋ ਜਿਹੜੇ ਲੋਕਾਂ ਨੇ, ਜਿਹੜੀਆਂ ਸੰਗਤਾਂ ਨੇ, ਜਿਹੜੇ ਗੁਰੂ ਦੇ ਪਿਆਰਿਆਂ ਨੇ ਇਹ 15ਵੀਂ ਸੰਥਿਆ ਦੇ ਵਿੱਚ ਹਿੱਸਾ ਲਿਆ, ਭਾਗ ਲਿਆ, ਉਹ ਸਾਰੇ ਵਧਾਈ ਦੇ ਪਾਤਰ ਨੇ। ਗੁਰਦੁਆਰਾ ਪ੍ਰਬੰਧਕ ਕਮੇਟੀ ਜਿਨ੍ਹਾਂ ਨੇ ਇਹ ਸਾਰੇ ਯਤਨ ਕੀਤੇ, ਪ੍ਰਧਾਨ ਸਾਹਿਬ, ਸਾਰੀ ਕਮੇਟੀ ਸਾਡੇ ਵਿਚਕਾਰ ਹੈ, ਗੁਰਦੁਆਰਾ ਬੀਬੀ ਵਾਲਾ ਰੋਡ, ਉਹਨਾਂ ਨੇ ਇਹ ਸਾਰੇ ਜਿਹੜੇ 15ਵੇਂ ਗੁਰਬਾਣੀ ਸੰਥਿਆ ਦੇ ਸਮਾਗਮ ਜਿਹੜੇ ਇੱਕ ਸਾਲ ਤਕਰੀਬਨ ਸੰਥਿਆ ਉੱਥੇ ਚੱਲੀ, ਸੋ ਉਹ ਸੰਗਤਾਂ ਦੇ ਵੀ ਭਾਗਾਂ ਵਾਲੀਆਂ ਨੇ। ਜਿਹੜੀ ਅਗਲੀ ਸੰਥਿਆ ਸ਼ੁਰੂ ਹੋਵੇਗੀ ਉਹਦੇ ਵਾਸਤੇ ਵੀ ਬੇਨਤੀ ਹੈ ਕਿ ਵੱਧ ਤੋਂ ਵੱਧ ਸੰਗਤਾਂ ਇਸ ਜਨਮ ਦੇ ਵਿੱਚ, ਮਨੁੱਖੀ ਜਨਮ ਦੇ ਵਿੱਚ ਇਹ ਲਾਹੇ ਪ੍ਰਾਪਤ ਕਰਨ। ਸੋ ਹੁਣ ਸਮਾਂ ਹੈ ਭਾਈ ਸੁਖਚੈਨ ਸਿੰਘ ਜੀ ਹਜੂਰੀ ਰਾਗੀ ਜੱਥਾ ਤਖਤ ਸ੍ਰੀ ਦਮਦਮਾ ਸਾਹਿਬ ਦਾ, ਕਿ ਉਹ ਆਪ ਜੀ ਨੂੰ ਗੁਰੂ ਦੇ ਲੜਨ ਜੋੜਨ ਦਾ ਯਤਨ ਕਰਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ। ਵਾਹਿਗੁਰੂ। ਡੰਡਉਤ ਬੰਦਨ ਅਨਿਕ ਬਾਰ। ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ। ਨਾਨਕ ਦੇ ਕਰ ਹੱਥ। ਦਰਸ਼ਨ ਪਿਆਸੀ ਦਿਨਸ ਰਾਤ, ਚਿਤਵੋ ਅਨਦਿਨ ਨੀਤ। ਖੋਲ ਕਪਟ ਗੁਰ ਮੇਲਿਆ, ਨਾਨਕ ਹਰ ਸੰਗ ਮੀਤ। ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਹਉ ਤਿਸ ਪੈ ਆਪ ਵਿਚਾਈ। ਦਰਸ਼ਨ ਹਰ ਦੇਖਣ ਕੈ ਤਾਈ। ਕਿਰਪਾ ਕਰੈ ਤਾਂ ਸਤਿਗੁਰ ਮੇਲੈ, ਹਰ ਹਰ ਨਾਮ ਧਿਆਈ। ਮਾਧੋ ਸਾਧੂ ਜਨ ਦੇਹੋ ਮਿਲਾਇ, ਮਾਧੋ ਸਾਧੂ ਜਨ ਦੇਹੋ ਮਿਲਾਇ।
ਮਾਧੋ ਸਾਧੂ ਜਨ ਦੇਹੋ ਮਿਲਾਏ। ਮਾਧੋ
ਸਾਧੂ ਜਨ ਦੇਹੋ ਮਿਲਾਏ।
ਸਾਧੂ ਜਨ ਦੇਹੋ ਮਿਲਾਏ। ਦੇਖਤ ਦਰਸ ਪਾਪ ਸਭ ਨਾਸੈ। ਦੇਖਤ ਦਰਸ ਪਾਪ ਸਭ ਨਾਸੈ। ਪਵਿੱਤਰ ਪਰਮ ਪਦ ਪਾਏ। ਮਾਧੋ ਸਾਧੂ ਜਨ ਦੇਹੋ ਮਿਲਾਏ। ਮਾਧੋ ਸਾਧੂ ਜਨ ਦੇਹੋ ਮਿਲਾਏ। ਰਾਮ ਨਾਮ ਰਤਨ ਕੋਠੜੀ, ਰਾਮ ਨਾਮ ਰਤਨ ਕੋਠੜੀ, ਗੜ ਮੰਦਰ ਏਕ ਲੁਕਾਨੀ। ਗੜ ਮੰਦਰ ਏਕ ਲੁਕਾਨੀ। ਸਤਿਗੁਰ ਮਿਲੈ ਤਾਂ ਖੋਜੀਐ। ਸਤਿਗੁਰ ਮਿਲੈ ਤਾਂ ਖੋਜੀਐ, ਮਿਲ ਜੋਤੀ ਜੋਤ ਸਮਾਨੀ। ਮਿਲ ਜੋਤੀ ਜੋਤ ਸਮਾਨੀ। ਮਾਧੋ ਸਾਧੂ ਜਨ ਦੇਹੋ ਮਿਲਾਏ। ਮਾਧੋ ਸਾਧੂ ਜਨ ਦੇਹੋ ਮਿਲਾਏ। ਪੰਚ ਚੋਰ ਮਿਲ ਲਾਗੇ ਨਗਰੀਆ।
ਪੰਚ ਚੋਰ ਮਿਲ ਲਾਗੇ ਨਗਰੀਆ। ਲਾਗੇ ਨਗਰੀਆ। ਲਾਗੇ ਨਗਰੀਆ।
ਪੰਚ ਚੋਰ ਮਿਲ ਲਾਗੇ ਨਗਰੀਆ। ਪੰਚ ਚੋਰ ਮਿਲ ਲਾਗੇ ਨਗਰੀਆ, ਰਾਮ ਨਾਮ ਤਨ ਹਿਰਿਆ। ਗੁਰਮਤਿ ਖੋਜ ਪਰੇ ਤਬ ਪਕਰੇ। ਗੁਰਮਤਿ ਖੋਜ ਪਰੇ ਤਬ ਪਕਰੇ, ਤਨ ਸਾਵਤ ਰਾਸ ਉਬਰਿਆ। ਤਨ ਸਾਵਤ ਰਾਸ ਉਬਰਿਆ, ਮਾਧੋ ਸਾਧੂ ਜਨ ਦੇਹੁ ਮਿਲਾਏ, ਮਾਧੋ ਸਾਧੂ ਜਨ ਦੇਹੁ ਮਿਲਾਏ। ਪਖੰਡ ਭਰਮ ਉਪਾਵ ਕਰ ਥਾਕੈ, ਪਖੰਡ ਭਰਮ ਉਪਾਵ ਕਰ ਥਾਕੇ, ਹਿਰਦੇ ਅੰਤਰ ਮਾਇਆ ਮਾਇਆ। ਸਾਧੂ ਪੁਰਖ ਪੁਰਖ ਪਤ ਪਾਇਆ, ਸਾਧੂ ਪੁਰਖ ਪੁਰਖ ਪਤ ਪਾਇਆ, ਅਗਿਆਨ ਅੰਧੇਰ ਗਵਾਇਆ। ਅਗਿਆਨ ਅੰਧੇਰ ਗਵਾਇਆ, ਅਗਿਆਨ ਅੰਧੇਰ ਗਵਾਇਆ, ਮਾਧੋ ਸਾਧੂ ਜਨ ਦੇਹੁ ਮਿਲਾਏ, ਮਾਧੋ ਸਾਧੂ ਜਨ ਦੇਹੁ ਮਿਲਾਏ। ਦੇਖਤ ਦਰਸ ਪਾਪ ਸਭ ਨਾਸੈ, ਪਵਿੱਤਰ ਪਰਮ ਪਦ ਪਾਏ, ਮਾਧੋ ਸਾਧੂ ਜਨ ਦੇਹੁ ਮਿਲਾਏ, ਮਾਧੋ ਸਾਧੂ ਜਨ ਦੇਹੁ ਮਿਲਾਏ। ਜਗਨਨਾਥ ਜਗਦੀਸ਼ ਗੁਸਾਈ, ਜਗਨਨਾਥ ਜਗਦੀਸ਼ ਗੁਸਾਈ, ਜਗਨਨਾਥ ਜਗਦੀਸ਼ ਗੁਸਾਈ, ਜਗਦੀਸ਼ ਗੁਸਾਈ, ਜਗਦੀਸ਼ ਜਗਨਨਾਥ ਜਗਦੀਸ਼ ਗੁਸਾਈ, ਜਗਨਨਾਥ ਜਗਦੀਸ਼
ਗੁਸਾਈ,
ਜਗਦੀਸ਼ ਗੁਸਾਈ, ਜਗਦੀਸ਼ ਗੁਸਾਈ, ਜਗਦੀਸ਼ ਗੁਸਾਈ, ਜਗਨਨਾਥ ਜਗਦੀਸ਼ ਗੁਸਾਈ, ਜਗਨਨਾਥ ਜਗਦੀਸ਼ ਕਰ ਕਿਰਪਾ ਸਾਧ ਮਿਲਾਵੇ, ਕਰ ਕਿਰਪਾ ਸਾਧ ਮਿਲਾਵੇ, ਨਾਨਕ ਸ਼ਾਂਤ ਹੋਵੇ ਮਨ ਅੰਤਰ, ਨਾਨਕ ਸ਼ਾਂਤ ਮਨ ਅੰਤਰ, ਨਿਤ ਹਿਰਦੈ ਹਰ ਗੁਣ ਗਾਵੇ, ਨਿਤ ਹਿਰਦੈ ਹਰ ਗੁਣ ਗਾਵੇ।
ਗੁਸਾਈ। ਹੋਵੇ
ਮਾਧੋ ਸਾਧੂ ਜਨ ਦੇਹੋ ਮਿਲਾਏ, ਮਾਧੋ ਸਾਧੂ ਜਨ ਦੇਹੋ ਮਿਲਾਏ, ਮਾਧੋ ਸਾਧੂ ਜਨ ਦੇਹੋ ਮਿਲਾਏ, ਮਾਧੋ ਸਾਧੂ ਜਨ ਦੇਹੋ ਮਿਲਾਏ। ਦੇਖਤ ਦਰਸ ਪਾਪ ਸਭ ਨਾਸੈ, ਦੇਖਤ ਦਰਸ ਪਾਪ ਸਭ ਨਾਸੈ, ਪਵਿੱਤਰ ਪਰਮ ਪਦ ਪਾਏ। ਮਾਧੋ ਸਾਧੂ ਜਨ ਦੇਹੋ ਮਿਲਾਏ, ਮਾਧੋ ਸਾਧੂ ਜਨ ਦੇਹੋ ਮਿਲਾਏ, ਮਾਧੋ ਸਾਧੂ ਜਨ ਦੇਹੋ, ਮਾਧੋ ਸਾਧੂ ਜਨ, ਮਾਧੋ ਸਾਧੂ ਜਨ ਦੇਹੋ ਮਿਲਾਏ। ਹਰ ਹਰ ਨਾਮ ਜਪੰਤਿਆਂ ਕਛ ਨਾ ਕਹੈ ਜਮ ਕਾ। ਨਾਨਕ ਮਨ ਤਨ ਸੁਖੀ ਹੋਏ, ਅੰਤੇ ਮਿਲੇ ਗੋਪਾਲ। ਬਸੰਤ ਕੀ ਵਾਰ ਮਹਲ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਹਰ ਕਾ ਨਾਮ ਧਿਆਏ ਕੈ ਹੋ ਹਰਿ ਪਾਈ, ਕਰਮ ਲਖਤ ਪਾਈਐ ਔਰ ਸੁਹਾਈ। ਵਣ ਤ੍ਰਿ ਤ੍ਰਿਭੁਵਨ ਮੌਲਿ ਅੰਮ੍ਰਿਤ ਫਲ ਪਾਈ, ਮਿਲ ਸਾਧੂ ਸੁਖ ਉਪਜੈ ਲਥ ਸਭ ਛਾਈ। ਨਾਨਕ ਸਿਮਰੈ ਏਕ ਨਾਮ ਫਿਰ ਬਹੁਰ ਨ ਤਾਈ। ਪੰਜੇ ਵਦੇ ਮਾਵਲੀ ਕਰ ਸੱਚਾ ਢੋਆ, ਆਪਣੇ ਜੰਜ ਪਾਇਨ ਵਿੱਚ ਦਿਓ ਖੜੋਆ। ਰੋਸੋ ਸਮਟ ਗਏ ਨਿਤ ਨਵਾਂ ਨਿਰੋਆ, ਦਿਨ ਰਹਿ ਨਾਮ ਤੇ ਆਏ ਨਾ ਪਾਏ ਨ ਮੋਆ। ਜਿਸ ਤੇ ਉਪਜਿਆ ਨਾਨਕਾ ਸੋਈ ਫਿਰ ਹੋਆ, ਸੋਈ ਫਿਰ ਹੋਆ।
ਪੰਜੇ ਬੱਦੇ ਮਹਾਬਲੀ ਕਰ ਸੱਚਾ ਢੋਆ, ਆਪਣੇ ਚਰਨ ਚ ਪਾਇਣ ਵਿੱਚ ਦਇਓ ਖੜੋਆ। ਰੋਗ ਸੋਗ ਸਮਟ ਗਏ ਨਿਤ ਨਵਾਂ ਨਰੋਆ, ਦਿਨ ਰੈਣ ਨਾਮ ਧਿਆਇਂਦਾ ਫਿਰ ਪਾਏ ਨਾ ਮੋਆ। ਜਿਸ ਤੇ ਉਪਜਿਆ ਨਾਨਕਾ ਸੋਈ ਫਿਰ ਹੋਆ।
ਸੁਣ ਸੁਣ ਜੀਵਾ ਤੇਰੀ ਬਾਣੀ, ਸੁਣ ਸੁਣ ਜੀਵਾ ਤੇਰੀ ਬਾਣੀ। ਸੁਣ ਸੁਣ ਜੀਵਾ।